ਦੇ ਲਈ ਉਹਨਾਂ ਦੀ ਅਪੀਲ, ਉਹਨਾਂ ਤੱਕ ਸਾਰੇ ਅਪਡੇਟ ਪਹੁੰਚਦੇ ਕਰਨ ਦੇ ਲਈ ਅਸੀਂ ਸਾਰਿਆਂ ਨੇ ਜਿਹੜਾ ਸਾਂਝਾ ਉਦਮ ਕਰਨਾ ਤੇ ਨਾਲ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਦੇਣੇ। ਸੋ ਸ਼ਹਿਰ ਹੁਸ਼ਿਆਰਪੁਰ ਦੇ ਭਰਵਾਈ ਉਹ ਚੋਰ ਚੱਕੇ ਆ ਉਹਦੇ ਬਿਨਾਂ ਨੰਬਰ ਪਲੇਟ ਦੇ, ਉਹ ਚੋਰ ਚੱਕੇ ਆ ਉਹਦੇ ਬਿਨਾਂ ਨੰਬਰ ਪਲੇਟ ਦੇ, ਹਨਾ, ਜਿਹੜੀ ਦਇਆ ਦੀ ਭਾਵਨਾ। ਪਰ ਦਇਆ ਸੇਵਾ ਦੇ ਨਾਲ ਨਾਲ ਅਸੀਂ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਕਈ ਵਾਰੀ ਗਲਤੀਆਂ ਕਰ ਲੈਂਦੇ, ਨਹੀਂ ਪਤਾ ਲੱਗਦਾ। ਭਾਵਨਾ ਜਿਹੜੀ ਉਹ ਚੰਗੀ ਹੈ, ਪਰ ਕਿਤੇ ਜਿਹੜੀ ਉਹਦੇ ਵਿੱਚ ਜਾਣੇ ਅਣਜਾਣੇ 'ਚ ਕੋਈ ਗੁਸਤਾਖੀ ਜਾਂ ਉਹੋ ਜਿਹਾ ਕਾਰਜ ਹੋ ਜਾਂਦਾ। ਇੱਕ ਤਾਂ ਇੱਥੇ ਜਿਹੜਾ ਪਲਾਸਟਿਕ ਕਚਰਾ ਕੂੜਾ ਜਿਹੜਾ ਟਨਾਂ ਦੇ ਟਨ ਇਕੱਠਾ ਹੋ ਰਿਹਾ, ਜਿਵੇਂ ਅਸੀਂ ਦਿਖਾਇਆ ਸਾਬਣ, ਬਿਸਕੁਟ, ਤਮਾਕੂ, ਸਿਗਰਟ, ਹੋਰ ਬਹੁਤ ਸਾਰੀਆਂ ਚੀਜ਼ਾਂ, ਖਾਲੀ ਲਿਫਾਫੇ, ਔਰ ਥੱਲੇ ਤਾਂ ਟਨਾਂ ਦਾ ਟਨ, ਮਤਲਬ ਕਿ ਤੁਸੀਂ ਖੱਡਾਂ ਦੇ ਵਿੱਚ ਕਿਤੇ ਕਾਰ ਰੋਕ ਕੇ ਵੇਖੋ, ਟੱਡਾਂ ਦੇ ਟਨ ਜਿਹੜਾ ਪੁਰਾਣਾ ਵੀ ਜਿਹੜਾ ਪਲਾਸਟਿਕ ਵਿੱਚ ਪਿਆ ਹੋਇਆ। ਸੋ ਗੱਲ ਕਰ ਰਹੇ ਸੀ Chintpurni Highway ਦੀ। ਇੱਕ ਤਾਂ ਗੱਲ ਇਹ ਹੋ ਗਈ ਵੀ ਸੜਕ ਦੇ ਕਿਨਾਰੇ ਇਸ ਤਰ੍ਹਾਂ ਦਾ ਇਹ ਚਾਰਾ ਪਾਉਣਾ ਜਿਹੜਾ ਠੀਕ ਨਹੀਂ ਲੱਗਦਾ ਦੇਖਣ ਦੇ ਵਿੱਚ ਵੀ, ਜਾਨਵਰਾਂ ਦੇ ਲਈ ਵੀ, ਉਹਨਾਂ ਦੇ ਖਾਣ ਦੇ ਲਈ ਵੀ। ਔਰ ਇੱਥੇ ਹੀ ਤੁਹਾਨੂੰ ਦੱਸਿਆ ਵੀ ਗੋਹਾ ਤੇ ਜਾਨਵਰਾਂ ਦਾ ਪਿਸ਼ਾਬ ਦੇ ਜਗ੍ਹਾ ਜਗ੍ਹਾ ਤੇ ਅੰਬਾਰ ਲੱਗ ਗਏ ਨੇ। ਇਹ ਸਾਢੇ ਕੁ ਤਿੰਨ ਸਾਲ ਤੋਂ ਇਸ ਤਰ੍ਹਾਂ ਦੇ ਦ੍ਰਿਸ਼ ਹੋਏ ਨੇ, ਪਹਿਲਾਂ ਇਸ ਤਰ੍ਹਾਂ ਦਾ ਦ੍ਰਿਸ਼ ਹੈ ਨਹੀਂ ਸੀ। ਉਹ ਸਾਲ ਦੋ ਹਜ਼ਾਰ ਪੱਚੀ ਤੇ ਜੁਲਾਈ ਦਾ ਮਹੀਨਾ, ਹਰ ਸਾਲ ਦੀ ਤਰ੍ਹਾਂ ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਮੇਲੇ ਲੱਗਣ ਜਾ ਰਹੇ ਆ ਤੇ ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਭਰਵਾਈ Chintpurni ਨੈਸ਼ਨਲ ਹਾਈਵੇ ਤੇ ਪਹੁੰਚੇ ਹਾਂ। ਕੁਝ ਅਪਡੇਟਸ ਵੀ ਦੱਸਾਂਗੇ, ਕੁਝ ਗੁਜ਼ਾਰਿਸ਼ਾਂ ਵੀ ਕਰਨੀਆਂ ਨੇ। ਉਸ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਤੇ ਇਹ ਅਰਜ਼ ਵੀ ਹੈ, ਅਪੀਲ ਬੇਨਤੀ ਵੀ ਹੈ ਕਿ ਵੀਡੀਓ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਤੇ ਸੁੱਟ ਕੇ ਜਾਣੀ ਹੈ। ਅਸੀਂ ਅੱਜ ਵੀਡੀਓ ਸ਼ੇਅਰ ਕਰਕੇ ਸਾਡਾ ਸਾਥ ਤੁਸੀਂ ਦੇਣਾ, ਇਸ ਇਲਾਕੇ ਦੀ ਆਵਾਜ਼ ਤੁਸੀਂ ਬਣਨਾ ਤੇ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਲੀਆਂ ਜਿਹੜੀਆਂ ਸੰਗਤਾਂ ਨੇ ਆਉਣਾ ਹੈ, ਉਹਨਾਂ ਦੀ ਸਹੂਲੀਅਤ ਦੇ ਲਈ, ਉਹਨਾਂ ਦੀ ਅਪੀਲ, ਉਹਨਾਂ ਤੱਕ ਸਾਰੇ ਅਪਡੇਟ ਪਹੁੰਚਦੇ ਕਰਨ ਦੇ ਲਈ ਅਸੀਂ ਸਾਰਿਆਂ ਨੇ ਜਿਹੜਾ ਸਾਂਝਾ ਉਦਮ ਕਰਨਾ ਤੇ ਨਾਲ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਦੇਣੇ। ਸੋ ਸ਼ਹਿਰ ਹੁਸ਼ਿਆਰਪੁਰ ਦੇ ਭਰਵਾਈ ਉਹ ਚੋਰ ਚੱਕੇ ਆ ਉਹਦੇ ਬਿਨਾਂ ਨੰਬਰ ਪਲੇਟ ਦੇ, ਹਨਾ, ਬਿਨਾਂ ਨੰਬਰ ਪਲੇਟ ਦੇ। ਆ ਵੀ ਦੇਖ ਲਿਓ, ਆ ਚੱਲਦੀ ਵੀਡੀਓ ਦੇ ਵਿੱਚ ਬਿਨਾਂ ਨੰਬਰ ਪਲੇਟ ਦੇ ਅੰਦਰੋਂ ਨਿਕਲਿਆ,
ਉੱਥੇ ਮੁੜ ਕੇ ਮੁੜ ਗਿਆ।
ਓਕੇ। ਆ ਸੋ ਇਸ ਤਰ੍ਹਾਂ ਦੇ ਵੀ ਹਾਲਾਤ ਹੈਗੇ ਨੇ, ਇੱਕ ਬਾਈਕ ਸਵਾਰ ਮੁੜ ਕੇ ਵੀ ਗਿਆ ਬਿਨਾਂ ਨੰਬਰ ਪਲੇਟ ਦੇ। ਸੋ ਆਪਣੀ ਤੁਸੀਂ ਸਿਕਿਉਰਿਟੀ ਦੇ ਲਈ ਵੀ ਚੁਕੰਨੇ ਰਹਿਣਾ ਹੈਗਾ ਵੈ। ਤੇ ਨਾਲ ਜਿਹੜਾ ਇਸ ਪਾਸੇ ਦਿਖਾਇਓ ਕਿਰਪਾਲ ਸਿੰਘ ਜੀ, ਇੱਕ ਨਾ ਸੇਵਾ ਬੜੀ ਜ਼ਰੂਰੀ ਹੈ, ਦਾਨ ਬੜਾ ਜ਼ਰੂਰੀ ਹੈ, ਔਰ ਇਹ ਭਾਵਨਾ ਵੀ ਜਿਹੜੀ ਆ ਉਹ ਪ੍ਰਮਾਤਮਾ ਹਰ ਕਿਸੇ ਦੇ ਵਿੱਚ ਨਹੀਂ ਪਾਉਂਦਾ, ਜਿਹੜੀ ਦਇਆ ਦੀ ਭਾਵਨਾ। ਪਰ ਦਇਆ ਸੇਵਾ ਦੇ ਨਾਲ ਨਾਲ ਅਸੀਂ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਕਈ ਵਾਰੀ ਗਲਤੀਆਂ ਕਰ ਲੈਂਦੇ, ਨਹੀਂ ਪਤਾ ਲੱਗਦਾ। ਭਾਵਨਾ ਜਿਹੜੀ ਉਹ ਚੰਗੀ ਹੈ, ਪਰ ਕਿਤੇ ਜਿਹੜੀ ਉਹਦੇ ਵਿੱਚ ਜਾਣੇ ਅਣਜਾਣੇ 'ਚ ਕੋਈ ਗੁਸਤਾਖੀ ਜਾਂ ਉਹੋ ਜਿਹਾ ਕਾਰਜ ਹੋ ਜਾਂਦਾ। ਇੱਕ ਤਾਂ ਇੱਥੇ ਜਿਹੜਾ ਪਲਾਸਟਿਕ ਕਚਰਾ ਕੂੜਾ ਜਿਹੜਾ ਟਨਾਂ ਤੇ ਟਨ ਇਕੱਠਾ ਹੋ ਰਿਹਾ। ਬੜਾ ਹੀ ਖੂਬਸੂਰਤ ਸ਼ਹਿਰ ਹੈ ਸਾਡਾ ਹੁਸ਼ਿਆਰਪੁਰ, ਰੌਣਕ ਵਾਲਾ ਸ਼ਹਿਰ ਹੈ ਤੇ ਹਰਿਆਵਲ ਭਰਪੂਰ ਸ਼ਹਿਰ ਹੈ। ਸੰਗਤਾਂ ਨੇ ਆਉਣਾ ਤੇ ਸੰਗਤਾਂ ਦਾ ਇੰਤਜ਼ਾਰ ਕਰਦੇ ਨੇ ਲੋਕ, ਅਸੀਂ ਵੀ, ਕਿਉਂਕਿ ਲੱਖਾਂ ਦੀ ਤਾਦਾਦ 'ਚ ਨਹੀਂ, ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਦੇਸ਼ ਤੇ ਵਿਦੇਸ਼ ਦੇ ਵਿੱਚ ਆਉਣਾ। ਜੀ ਆਇਆਂ ਆਖਣ ਦੇ ਲਈ ਪੱਬਾਂ ਭਾਰ ਹੋ ਜਾਂਦਾ ਸਾਰਾ ਸ਼ਹਿਰ। ਲੰਗਰ ਕਮੇਟੀਆਂ ਹੁਸ਼ਿਆਰਪੁਰ ਤੋਂ ਵੀ, ਬਾਹਰੋਂ ਵੀ, ਦੂਰੋਂ ਦੂਰੋਂ ਬੜੀਆਂ ਲੰਗਰ ਕਮੇਟੀਆਂ ਵੀ ਆਉਂਦੀਆਂ ਨੇ। ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲੱਗਣੇ ਨੇ। ਪਰ ਉਹਦੇ ਨਾਲ ਨਾਲ ਇੱਕ ਜਿਹੜੀ ਚਰਚਾ ਇਹ ਵੀ ਜ਼ਰੂਰੀ ਹੈ ਸਫਾਈ ਪ੍ਰਬੰਧਾਂ ਤੇ। ਅਗਾਊਂ ਪਹਿਲਾਂ ਦੇਖੋ ਪਲਾਸਟਿਕ ਵੀ ਬਹੁਤ ਹੈ ਔਰ ਇੱਕ ਇੱਥੇ ਚਾਰਾ ਪਾਉਣ ਦੇ ਲਈ ਲੋਕ ਆਉਂਦੇ ਨੇ, ਕਈ ਸੰਸਥਾਵਾਂ ਵੀ ਆਉਂਦੀਆਂ। ਫੇਰ ਦੁਹਰਾ ਦਈਏ ਕਿ ਭਾਵਨਾ ਬੜੀ ਚੰਗੀ ਹੈ, ਪਰ ਉਹ ਚਾਰਾ ਰੋਡ ਤੋਂ ਹਟ ਕੇ ਪਾਇਆ ਜਾਣਾ ਚਾਹੀਦਾ। ਵੈਸੇ ਵੀ ਅਸੀਂ ਜਾਣੇ ਅਣਜਾਣੇ ਜੇ ਗੱਲ ਭੁੱਲ ਬੈਠਦੇ ਹਾਂ ਕਿ ਆਹ ਜਿਹੜੀ ਹਰਿਆਵਲ ਹੈ, ਸੈਂਸ ਜਿਹੜੀ ਆ ਉਹ ਜਾਨਵਰਾਂ ਨੂੰ ਦਿੱਤੀ ਹੋਈ ਹੈ ਕੁਦਰਤ ਨੇ, ਪ੍ਰਮਾਤਮਾ ਨੇ। ਤੁਸੀਂ ਉਹਨੂੰ ਜਿਹੜੀ ਮਰਜ਼ੀ ਚੀਜ਼ ਪਾ ਦਿਓ, ਜ਼ਰੂਰੀ ਨਹੀਂ ਖਾ ਲੈਣਗੇ। ਕਿਹੜੀ ਚੀਜ਼ ਖਾਣੀ ਹੈ ਔਰ ਕਿਹੜੀ ਨਹੀਂ ਖਾਣੀ, ਇਹ ਉਹਨਾਂ ਨੂੰ ਸੈਂਸ ਉਹਨਾਂ ਦੇ ਦਿਮਾਗ 'ਚ ਫਿੱਟ ਕੀਤਾ ਹੋਇਆ ਪ੍ਰਮਾਤਮਾ ਨੇ। ਸੋ ਇਸ ਜੰਗਲ ਦੇ ਅੰਦਰ ਜਦੋਂ ਜਾਂਦੇ ਆ ਤਾਂ ਆਮਲੇ, ਫਲ, ਫਰੂਟ, ਜਾਮਣਾ, ਬਹੁਤ ਸਾਰੀਆਂ ਚੀਜ਼ਾਂ ਗਿਣਨ ਲੱਗ ਜਾਈਏ ਤੇ ਉਹ ਦਿਖਾਇਓ ਜ਼ੂਮ ਕਰਕੇ ਭਾਜੀ, ਉਹ ਗਿਆ ਮੁੰਡਾ, ਉਹ ਉਹਦੇ ਜੰਗਲ ਦੇ ਥੋੜ੍ਹਾ ਅੰਦਰ ਚਲ ਗਿਆ ਬਿਨਾਂ ਨੰਬਰ ਪਲੇਟ ਦੇ ਸੀਗਾ ਜਿਹੜਾ। ਹੋਰ ਵੀ ਉੱਥੇ ਇੱਕ ਦੋ ਜਣੇ, ਹਾਂ, ਉਹ ਉਹ ਅੰਦਰ ਜਿਹਾ ਘੁੰਮਦਾ ਪਿਆ, ਵੇਖਿਓ। ਸੋ ਇਸ ਪਾਸੇ ਸੁਰੱਖਿਆ ਦਾ ਵੀ ਤੁਸੀਂ ਆਪਣਾ ਖਿਆਲ ਰੱਖਣਾ, ਰਸਤੇ 'ਚ ਨਾ ਹੀ ਰੁਕੋ ਤਾਂ ਚੰਗੀ ਗੱਲ ਹੈ, ਤੇ ਜੇ ਪਰਿਵਾਰ ਦੇ ਨਾਲ ਆ ਤੇ ਸੁਚੇਤ ਹੋ ਕੇ ਰਹੋ। ਚਲੋ ਖੈਰ, ਇਹ ਵੀ ਇੱਕ ਚੰਗਾ ਹੋਇਆ, ਮਹਾਮਾਈ ਦੀ ਕਿਰਪਾ ਹੋਈ, ਇਹ ਵੀ ਦ੍ਰਿਸ਼ ਜਿਹੜੇ ਕੈਮਰੇ ਦੀ ਅੱਖ 'ਚ ਕੈਦ ਹੋ ਗਏ ਕਿ ਇੱਧਰ ਥੋੜ੍ਹੇ ਜਿਹੇ ਸ਼ੱਕੀ ਲੋਕ ਵੀ ਬਿਨਾਂ ਨੰਬਰ ਪਲੇਟ ਦੇ ਵੀ ਨੌਜਵਾਨ ਜਿਹੜੇ ਘੁੰਮਦੇ ਦਿਸਣਗੇ। ਗੱਲ ਕਰ ਰਹੇ ਸੀ ਅਸੀਂ ਕੁਦਰਤ ਦੀ। ਕੁਦਰਤ ਨੇ ਇੱਥੇ ਬਹੁਤ ਕੁਝ ਖਾਣ ਨੂੰ ਦਿੱਤਾ ਵੈ ਜਾਨਵਰਾਂ ਦੇ ਲਈ। ਫਿਰ ਵੀ ਜੇ ਸਾਡੀ ਸ਼ਰਧਾ ਹੈ, ਚੰਗੀ ਗੱਲ ਹੈ, ਲੋਕ ਆਉਂਦੇ ਨੇ ਜਾਨਵਰਾਂ ਦੇ ਲਈ ਖਾਣ ਪੀਣ ਨੂੰ ਚੀਜ਼ਾਂ ਲੈ ਕੇ ਆਉਂਦੇ ਨੇ, ਜ਼ਰੂਰ ਪਾਈਆਂ ਜਾਣ, ਪਰ ਸੜਕ ਤੋਂ ਥੋੜ੍ਹਾ ਜਿਹਾ ਹਟ ਕੇ ਜਿੱਥੇ ਜਗ੍ਹਾ ਹੋਵੇ, ਘੱਟ ਤੋਂ ਘੱਟ ਪੰਜਾਹ ਸੱਤਰ ਮੀਟਰ। ਬਹੁਤ ਸਾਰੀਆਂ ਥਾਵਾਂ ਇਸ ਤਰ੍ਹਾਂ ਦੀਆਂ ਸਪੌਟ ਆਉਂਦੇ ਨੇ ਕਿ ਰੋਡ ਤੋਂ ਪੰਜਾਹ ਸੱਤਰ ਮੀਟਰ ਥੋੜ੍ਹਾ ਹਟ ਕੇ ਤੁਹਾਨੂੰ ਜਗ੍ਹਾ ਮਿਲ ਜਾਏਗੀ, ਮੈਦਾਨ ਮਿਲ ਜਾਏਗਾ, ਉੱਥੇ ਚਾਰਾ ਪਾਇਆ ਜਾਵੇ, ਉੱਥੇ ਖਾਣ ਨੂੰ ਪਾਇਆ ਜਾਵੇ। ਲੋਕ ਕਾਹਲੀ ਦੇ ਵਿੱਚ ਸੜਕ ਦੇ ਕਿਨਾਰੇ ਸੁੱਟੀ ਜਾ ਰਹੇ ਆ। ਕੁਝ ਸੰਸਥਾਵਾਂ ਵੀ ਇੱਕ ਤੋਂ ਹੈਗੀਆਂ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ, ਮਸ਼ਵਰਾ ਵੀ ਹੈ, ਗੁਜ਼ਾਰਿਸ਼ ਵੀ ਹੈ। ਇੱਥੇ ਹੁਣ ਜਾਨਵਰ ਪੱਕੇ ਰਹਿਣ ਲੱਗ ਗਏ ਆ ਰੋਡ ਦੇ ਉੱਤੇ। ਇੱਕ ਤਾਂ ਹਾਦਸੇ ਹੁੰਦੇ ਨੇ, ਦੂਸਰਾ ਜਿਹੜਾ ਇੱਥੇ ਤੁਸੀਂ ਦੇਖੋ ਗੋਹਾ ਤੇ ਜਾਨਵਰਾਂ ਦੇ ਪਿਸ਼ਾਬ ਕਾਰਨ ਬੜੀ ਇੱਕ ਬਦਬੂ ਜਿਹੜੀ ਆ ਉਹ ਆਉਂਦੀ ਹੈ। ਟੂਰਿਸਟ ਅੱਗੇ ਇੱਥੇ ਆਪਾਂ ਵੀ ਟੂਰਿਸਟ ਵੀ ਰੁਕਦਾ ਸੀ, ਅਸੀਂ ਵੀ ਘੁੰਮਣ ਅਕਸਰ ਆਉਂਦੇ ਸੀ ਤਾਂ ਇੱਥੇ ਅਸੀਂ ਘੜੀ ਰੋਕ ਲਈਦਾ ਸੀਗਾ ਥੋੜ੍ਹਾ, ਕਿਤੇ ਇਤਮਿਨਾਨ ਦੇ ਵਿੱਚ ਬੈਠਣ ਦਾ ਦਿਲ ਕਰਦਾ ਕੁਦਰਤ ਦੀ ਗੋਦ ਦੇ ਵਿੱਚ ਜਾਂ ਮਹਾਮਾਈ ਦੇ ਦਰਬਾਰ ਜਾਣ ਵੇਲੇ ਇੱਥੇ ਰੁਕ ਜਾਈਦਾ ਸੀ। ਹੁਣ ਲੋਕ ਇੱਥੇ ਨਹੀਂ ਰੁਕ ਰਹੇ, ਜਿਹਦੇ ਕਰਕੇ ਥੋੜ੍ਹਾ ਬਹੁਤ ਅਸਰ ਕੁਛ ਕੁਛ ਦੁਕਾਨਦਾਰਾਂ 'ਤੇ ਵੀ ਹੋਇਆ ਹੋ ਸਕਦਾ, ਕਿਉਂਕਿ ਜਦੋਂ ਟੂਰਿਸਟ ਰੁਕ ਗਏ ਨੇ। ਇਸ ਪਾਸੇ ਦਿਖਾਇਓ, ਆਹ ਵੇਖਿਓ। ਔਰ ਇਹ ਕਿੰਨਾ ਕੁ ਸਹੀ ਹੈ ਕਿ ਇਹ ਮਾਂ ਚਿੰਤਪੁਰਨੀ ਦਰਬਾਰ ਅਸੀਂ ਜਾਣਾ, ਆਪਣੀਆਂ ਆਸਾਂ ਮੁਰਾਦਾਂ ਲੈ ਕੇ ਜਾਣੀਆਂ ਨੇ, ਪੂਰੀਆਂ ਵੀ ਹੁੰਦੀਆਂ ਨੇ। ਉਹਦਾ ਨਾਮ ਹੀ ਚਿੰਤਾ ਹਰਨ ਕਰਨ ਵਾਲੀ ਕਿਹਾ ਜਾਂਦਾ ਕਿ ਮਾਤਾ ਚਿੰਤਾ ਹਰਨ ਕਰਦੀ ਹੈ, ਸਾਰੀਆਂ ਆਸਾਂ ਮੁਰਾਦਾਂ ਝੋਲੀਆਂ ਭਰਦੀ ਹੈ। ਅਥਾਹ ਸ਼ਰਧਾ ਸਾਡੀ ਵੀ ਤੇ ਤਮਾਮ ਸ਼ਰਧਾਲੂਆਂ ਦੀ।
ਇਹ ਵੇਖੋ, ਸੜਕ ਦੇ ਬਿਲਕੁਲ ਉੱਪਰ ਹੀ ਕਿਹਾ ਜਾ ਸਕਦਾ, ਜੇ ਮੈਂ ਵਿਖਾਵਾਂ ਕਿਰਪਾਲ ਜੀ, ਆਹ ਚਿੱਟੀ ਪੱਟੀ ਲੱਗੀ ਹੋਈ ਆ ਜਿਹੜੀ ਸਾਈਡ ਦਿਖਾਉਂਦੀ ਆ ਸਾਨੂੰ ਹਨੇਰੇ ਵਿੱਚ, ਜਾਂ ਆਹ ਚਿੱਟੀ ਵਾਈਟ ਜਿਹੜੀ ਪੱਟੀ ਲੱਗੀ ਹੋਈ ਹੈ, ਉਹ ਥੋੜ੍ਹੀ ਜਿਹੀ ਬਾਰਿਸ਼ ਕਰਕੇ, ਬਰਸਾਤ ਕਰਕੇ, ਮਿੱਟੀ ਕਰਕੇ ਢੱਕੀ ਪਈ ਹੈ। ਰੋਡ ਦੇ ਉੱਪਰ ਹੀ ਜਿਹੜਾ ਚਾਰਾ ਜਿਹੜਾ ਉਹ ਕੁਪਾ ਗਿਆ। ਇਹ ਕਿੰਨਾ ਕੁ ਸਹੀ ਹੈ, ਇਹ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸਿਓ। ਔਰ ਮਿੱਟੀ ਦੇ ਵਿੱਚ ਜੇ ਅਸੀਂ ਮਿੱਟੀ ਵਾਲਾ ਖਾਣਾ ਖਾ ਕੇ ਬਿਮਾਰ ਹੋ ਸਕਦੇ ਹਾਂ, ਤੇ ਬੇਜ਼ਬਾਨਾਂ ਦੇ ਲਈ ਵੀ ਤੇ ਬੇਜ਼ਬਾਨਾਂ ਦੇ ਲਈ ਕਿਉਂ ਨਹੀਂ ਅਸੀਂ ਫਿਕਰ ਕਰਦੇ? ਇਹ ਰੋਡ ਤੋਂ ਪਾਉਣ ਤੋਂ ਗੁਰੇਜ਼ ਕੀਤਾ ਜਾਵੇ। ਸੰਸਥਾਵਾਂ ਵੀ ਜਿਹੜੀਆਂ ਪਹਿਲ ਕਰਨ ਵੀ ਭਾਈ, ਜਿਵੇਂ ਉਹ ਮੈਦਾਨ ਆ ਇੱਕ ਪਾਸੇ, ਦਿਖਾਇਓ ਕਿਰਪਾਲ ਜੀ, ਇੱਕ ਪਾਸੇ ਹਟ ਕੇ ਜ਼ਰੂਰ ਪਾਇਆ ਜਾ ਸਕਦਾ ਚਾਰਾ। ਇਸ ਤੋਂ ਰੋਕਿਆ ਜਾਣਾ ਨਹੀਂ ਚਾਹੀਦਾ, ਰੁਕਣਾ ਚਾਹੀਦਾ ਵੀ ਨਹੀਂ, ਸੇਵਾ ਕਰਨੀ ਚਾਹੀਦੀ ਹੈ। ਇਹੀ ਸੇਵਾ ਹੀ ਜਿਹੜੀ ਕਹਿੰਦੇ ਪਰਮਾਤਮਾ ਦੇ ਘਰ ਜਾਣੀ ਆ, ਇਹੀ ਜਿਹੜੇ ਆ ਚੰਗੇ ਪੁੰਨ ਖੱਟੇ ਜਾਣੇ ਆ। ਸੋ ਗੱਲ ਕਰ ਰਹੇ ਸੀ Chintpurni Highway ਦੀ। ਇੱਕ ਤਾਂ ਗੱਲ ਇਹ ਹੋ ਗਈ ਵੀ ਸੜਕ ਦੇ ਕਿਨਾਰੇ ਇਸ ਤਰ੍ਹਾਂ ਦਾ ਇਹ ਚਾਰਾ ਪਾਉਣਾ ਜਿਹੜਾ ਠੀਕ ਨਹੀਂ ਲੱਗਦਾ ਦੇਖਣ ਦੇ ਵਿੱਚ ਵੀ, ਜਾਨਵਰਾਂ ਦੇ ਲਈ ਵੀ, ਉਹਨਾਂ ਦੇ ਖਾਣ ਦੇ ਲਈ ਵੀ। ਔਰ ਇੱਥੇ ਹੀ ਤੁਹਾਨੂੰ ਦੱਸਿਆ ਵੀ ਗੋਹਾ ਤੇ ਜਾਨਵਰਾਂ ਦਾ ਪਿਸ਼ਾਬ ਦੇ ਜਗ੍ਹਾ ਜਗ੍ਹਾ ਤੇ ਅੰਬਾਰ ਲੱਗ ਗਏ ਨੇ। ਇਹ ਸਾਢੇ ਕੁ ਤਿੰਨ ਸਾਲ ਤੋਂ ਇਸ ਤਰ੍ਹਾਂ ਦੇ ਦ੍ਰਿਸ਼ ਹੋਏ ਨੇ, ਪਹਿਲਾਂ ਇਸ ਤਰ੍ਹਾਂ ਦਾ ਦ੍ਰਿਸ਼ ਹੈ ਨਹੀਂ ਸੀ। ਉਹ ਵੀ ਦੇਖੋ, ਮਿੱਟੀ ਦੇ ਵਿੱਚ ਉੱਥੇ ਵੀ ਚਾਰਾ ਪਾਇਆ ਜਗ੍ਹਾ ਜਗ੍ਹਾ, ਪੁਰਾਣਾ ਚੁੱਕ ਸੁੱਕ ਸੁੱਕ ਵੀ ਚੁੱਕਾ ਚਾਰਾ, ਉਹਦੇ ਨਾਲ ਪਲਾਸਟਿਕ ਕਚਰੇ ਦੇ ਢੇਰ। ਇਹ ਵੇਖੋ, ਦਹੀਂ ਦੀਆਂ ਡੱਬੀਆਂ, ਤਮਾਕੂ ਦੇ ਪੈਕੇਟ, ਇਹ ਪੋਲੀਥੀਨ, ਬਿਸਕਿਟ, ਬਹੁਤ ਸਾਰਾ ਇਸ ਖੱਡ ਦੇ ਵਿੱਚ। ਕਰਿਓ ਜ਼ੂਮ ਕਿਰਪਾਲ ਜੀ ਇਸ ਪਾਸਿਓਂ, ਆਪਣੇ ਖਿਆਲ ਰੱਖ ਕੇ, ਨੀਵੀਂ ਜਗ੍ਹਾ ਦਾ ਥੋੜ੍ਹਾ ਜਿਹਾ ਚੌਕਸ ਹੋ ਕੇ। ਖੱਡਾਂ ਦੇ ਵਿੱਚ ਜਿਹੜਾ ਟਨਾਂ ਦੇ ਟਨ ਪਲਾਸਟਿਕ ਇਕੱਠਾ ਹੋ ਰਿਹਾ। ਲੰਗਰ ਕਮੇਟੀਆਂ ਨੂੰ ਵੀ ਬੇਨਤੀ ਕਿ ਸਾਡੀਆਂ ਵੀ ਅੱਖਾਂ ਜਿਹੜੀਆਂ ਉਡੀਕਦੀਆਂ ਰਹਿੰਦੀਆਂ ਨੇ, ਹੁਸ਼ਿਆਰਪੁਰ ਵਾਲਿਆਂ ਨੂੰ ਬੜਾ ਚਾਅ ਰਹਿੰਦਾ ਕਿ ਸੰਗਤਾਂ ਕਿ ਸੰਗਤਾਂ ਨੇ ਆਉਣਾ, ਲੰਗਰ ਵੀ ਲਾਵਾਂਗੇ, ਜੀਆਂ ਵੀ ਆਖਾਂਗੇ, ਤੇ ਜਦੋਂ ਸੰਗਤਾਂ ਮੱਥਾ ਟੇਕ ਕੇ ਵਾਪਸ ਚਲੀਆਂ ਜਾਂਦੀਆਂ ਮੇਲੇ ਦੀ ਸਮਾਪਤੀ ਤੋਂ ਬਾਅਦ ਜਿਹੜਾ ਬੇਰੌਣਕਾਪਨ ਵੀ ਲੱਗਦਾ, ਉਦਾਸੀ ਵੀ ਰਹਿੰਦੀ ਕਾਫੀ ਦਿਨ। ਜ਼ਰੂਰ ਆਓ, ਜੀ ਆਇਆਂ ਨੂੰ ਆ, ਤੁਹਾਡਾ ਸਵਾਗਤ ਹੈ ਹੁਸ਼ਿਆਰਪੁਰ 'ਚ। ਪਰ ਆਹ ਜਿਹੜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ, ਅਸੀਂ ਮਾਂ ਚਿੰਤਪੁਰਨੀ ਨੂੰ ਤਾਂ ਮਨਾ ਲਾਂਗੇ, ਮਾਂ ਚਿੰਤਪੁਰਨੀ ਨੂੰ ਖੁਸ਼ ਕਰ ਲਾਂਗੇ, ਮਾਂ ਚਿੰਤਪੁਰਨੀ ਦੇ ਨਾਲ ਪਰ ਰੋਸੇ ਵੀ ਕਰ ਲਾਂਗੇ, ਗਿਲੇ ਵੀ ਕਰ ਲਾਂਗੇ ਰੋਲ, ਤੇ ਮਾਂ ਚਿੰਤਪੁਰਨੀ ਦੇ ਨਾਲ ਜਾ ਕੇ ਅਸੀਂ ਦਰਬਾਰ ਦੇ ਵਿੱਚ ਗੱਲਾਂ ਵੀ ਕਰ ਲੈਂਦੇ ਹਾਂ, ਮਾਂ ਚਿੰਤਪੁਰਨੀ ਦੇ ਕੋਲ ਅਸੀਂ ਦੁੱਖੜੇ ਵੀ ਫਰੋਲ ਲੈਂਦੇ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਅਸੀਂ ਮਾਂ ਚਿੰਤਪੁਰਨੀ ਨੂੰ ਤਾਂ ਮਨਾ ਲਿਆ, ਪਰ ਧਰਤੀ ਮਾਂ ਦਾ ਅਸੀਂ ਜਿਹੜਾ ਕਿਤੇ ਨਾ ਕਿਤੇ ਖਿਆਲ ਰੱਖਣਾ ਜਾਣੇ ਅਣਜਾਣੇ 'ਚ ਭੁੱਲ ਜਾਂਦੇ ਹਾਂ। ਅਸੀਂ ਗਊ ਮਾਤਾ ਦਾ ਖਿਆਲ ਰੱਖਣਾ ਜਿਹੜਾ ਜਾਣੇ ਅਣਜਾਣੇ 'ਚ ਭੁੱਲ ਜਾਂਦੇ, ਕਿਉਂਕਿ ਜਿਹੜੇ ਪਲਾਸਟਿਕ ਹੈ, ਇੱਥੇ ਹੀ ਚਾਰਾ ਪਿਆ ਵਾ, ਇੱਥੇ ਹੀ ਪਲਾਸਟਿਕ ਪਿਆ, ਔਰ ਉਸ ਪਲਾਸਟਿਕ ਨੂੰ ਬਹੁਤ ਵਾਰੀ ਅਸੀਂ ਅੱਖੀਂ ਦੇਖਿਆ, ਕੈਪਚਰ ਵੀ ਕੀਤਾ, ਵੀਡੀਓਜ਼ ਵੀ ਅਪਲੋਡ ਕੀਤੀਆਂ ਸੀ ਅਸੀਂ ਪਿਛਲੀ ਮੇਲਿਆਂ ਦੌਰਾਨ, ਕਿ ਉਹ ਚਾਰਾ ਜਿਹੜਾ ਆ, ਚਾਰੇ ਦੇ ਨਾਲ ਲਿਫਾਫਾ ਜਾਂ ਲਿਫਾਫਿਆਂ ਨੂੰ, ਪੋਲੀਥੀਨ ਨੂੰ, ਕੋਈ ਦਾਲਾਂ ਜਾਂ ਕੋਈ ਸਬਜ਼ੀਆਂ ਜਾਂ ਕੋਈ ਮਿੱਠਾ ਖਾਣ ਵਾਲੀ ਚੀਜ਼ ਜਿਹੜੀ ਲੱਗੀ ਹੁੰਦੀ ਆ, ਬੇਜ਼ਬਾਨਾਂ ਨੂੰ ਨਹੀਂ ਪਤਾ ਕਿ ਪਲਾਸਟਿਕ ਮਨੁੱਖ ਨੇ ਬਣਾਇਆ, ਬੜਾ ਖਤਰਨਾਕ ਹੈ ਤੇ ਇਹਨੂੰ ਨਹੀਂ ਖਾਣਾ। ਉਹ ਜਾਣੇ ਅਣਜਾਣੇ 'ਚ ਚਾਰੇ ਦੇ ਨਾਲ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ ਜਿਹੜਾ ਵੈ ਉਹ ਖਾ ਜਾਂਦੇ ਨੇ ਜਾਨਵਰ ਬੇਜ਼ੁਬਾਨ ਜਿਹੜੇ, ਫਿਰ ਉਹਨਾਂ ਦਾ ਨੁਕਸਾਨ ਹੁੰਦਾ। ਬੜੀ ਵਾਰੀ ਅਸੀਂ ਇੱਥੇ ਜਿਹੜੇ ਆ ਉਹ ਮ੍ਰਿਤ ਹਾਲਤ ਦੇ ਵਿੱਚ ਵੀ ਦੇਖੇ ਨੇ। ਚਲੋ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰਦੀਆਂ, ਫਿਰ ਉਹਨਾਂ ਦਾ ਉਹਨਾਂ ਨੂੰ ਦੇਖਣਾ ਕਰਨਾ ਉਹ ਵੀ ਠੀਕ ਹੈ, ਚੰਗੀ ਗੱਲ ਹੈ। ਪਰ ਅਸੀਂ ਧਰਤੀ ਮਾਤਾ ਦਾ ਵੀ ਖਿਆਲ ਰੱਖਣਾ, ਅਸੀਂ ਗਊ ਮਾਤਾ ਦਾ ਵੀ ਖਿਆਲ ਰੱਖਣਾ, ਅਸੀਂ ਵਾਤਾਵਰਨ ਦਾ, ਕੁਦਰਤ ਦਾ ਵੀ ਖਿਆਲ ਰੱਖਣਾ ਤੇ ਅਸੀਂ ਮਾਂ ਚਿੰਤਪੁਰਨੀ ਦਰਬਾਰ ਜਾਣ ਵੇਲੇ ਜਿਹੜਾ ਇੱਕ ਤਾਂ ਪਲਾਸਟਿਕ ਦੀ ਵਰਤੋਂ ਬਿਲਕੁਲ ਨਹੀਂ ਕਰਨੀ, ਇਹ ਗੁਜ਼ਾਰਿਸ਼ ਹੈ। ਲੋੜ ਪੈ ਵੀ ਜਾਂਦੀ ਹੈ, ਬਿਨਾਂ ਪਲਾਸਟਿਕ ਦੇ ਵੀ ਨਹੀਂ ਸਰਦਾ, ਪਰ ਕੋਸ਼ਿਸ਼ ਕਰਨੀ ਹੈ ਇਸ ਇਲਾਕੇ 'ਚ ਆਪਾਂ ਨਹੀਂ ਸੁੱਟਣਾ ਉਹਨੂੰ। ਜਿੱਥੇ ਡਸਟਬਿਨ ਲੱਗੇ ਨੇ ਪ੍ਰਸ਼ਾਸਨ ਵੱਲੋਂ, ਡਸਟਬਿਨ 'ਚ ਪਾਇਆ ਜਾਵੇ, ਡੰਪ ਤੇ ਸੁੱਟਿਆ ਜਾਵੇ ਤਾਂ ਕਿ ਉਹਦਾ ਸਹੀ ਨਿਪਟਾਰਾ ਹੋ ਸਕੇ। ਜਿਵੇਂ ਅਸੀਂ ਦਿਖਾਇਆ ਸਾਬਣ, ਬਿਸਕੁਟ, ਤਮਾਕੂ, ਸਿਗਰਟ, ਹੋਰ ਬਹੁਤ ਸਾਰੀਆਂ ਚੀਜ਼ਾਂ, ਖਾਲੀ ਲਿਫਾਫੇ, ਔਰ ਥੱਲੇ ਤਾਂ ਟਨਾਂ ਦਾ ਟਨ, ਮਤਲਬ ਕਿ ਤੁਸੀਂ ਖੱਡਾਂ ਦੇ ਵਿੱਚ ਕਦੇ ਕਾਰ ਰੋਕ ਕੇ ਵੇਖੋ, ਟੱਡਾਂ ਦੇ ਟਨ ਜਿਹੜਾ ਪੁਰਾਣਾ ਵੀ ਜਿਹੜਾ ਪਲਾਸਟਿਕ ਵਿੱਚ ਪਿਆ ਹੋਇਆ। ਇਹਦੇ ਲਈ ਵੀ ਕਈ ਸੰਸਥਾਵਾਂ ਕੰਮ ਕਰਦੀਆਂ ਨੇ, ਪਰ ਕਿੰਨਾ ਕੁ ਕਰ ਲੈਣਗੇ? ਕੋਈ ਦੋ ਚਾਰ ਸੌ ਪੰਜ ਸੌ ਵਿਅਕਤੀ ਕਿੰਨਾ ਕੁ ਕਰ ਲੈਣਗੇ? ਕਿਉਂਕਿ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਆਉਣਾ, ਉਹਨਾਂ ਨੂੰ ਜੀ ਆਇਆਂ ਆਖਣਾ, ਉਹਨਾਂ ਲਈ ਪ੍ਰਬੰਧ ਕਰਨੇ, ਪ੍ਰਸ਼ਾਸਨ, ਸ਼ਹਿਰ ਵਾਸੀ, ਲੰਗਰ ਕਮੇਟੀਆਂ, ਜਥੇਬੰਦੀਆਂ, ਸਮਾਜ ਸੇਵੀ ਪੱਬਾਂ ਭਾਰ ਹੋ ਜਾਂਦੇ ਨੇ। ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸਾਲ ਦੋ ਹਜ਼ਾਰ ਪੱਚੀ ਜੁਲਾਈ ਦਾ ਮਹੀਨਾ, ਔਰ ਜੇਕਰ ਸੜਕ ਦੀ ਗੱਲ ਕਰੀਏ, ਸੜਕ ਤਕਰੀਬਨ ਬਹੁਤ ਜਗ੍ਹਾ ਤੇ ਠੀਕ ਹਾਲਤ ਦੇ ਵਿੱਚ ਹੈਗੀ ਵੈ। ਚੁਹਾੜ ਤੋਂ ਹੇਠਲੇ ਇਲਾਕੇ ਦੇ ਵਿੱਚ ਕਿਤੇ ਕਿਤੇ ਜਿਹੜਾ ਆ ਉਹ ਪੈਚ ਵਰਕ ਦੀ ਜ਼ਰੂਰਤ ਹੈਗੀ ਆ। ਖਾਸ ਤੌਰ ਦੇ ਉੱਤੇ ਚੜ੍ਹਾਈ ਤੋਂ ਜਦੋਂ ਉਤਰਦੇ ਆ ਤੇ ਕਿਲੋਮੀਟਰ ਤੇ ਦੋ ਤਿੰਨ ਥਾਵਾਂ ਦੇ ਉੱਤੇ ਹਾਲਾਤ ਥੋੜ੍ਹੀ ਜ਼ਿਆਦਾ ਖਰਾਬ ਹੈ। ਡੀਸੀ ਸਾਹਿਬ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਵੀਡੀਓ ਤੁਸੀਂ ਕਰਦੇ ਹੋ ਸ਼ੇਅਰ, ਪ੍ਰਸ਼ਾਸਨ ਤੱਕ ਪਹੁੰਚਾ ਦਿਓ ਵੀ ਭਾਈ ਉੱਥੇ ਜਿਹੜਾ ਪੈਚ ਵਰਕ ਜ਼ਰੂਰ ਹੋਵੇ। ਸੋ ਪਲਾਸਟਿਕ ਦੀ ਵਰਤੋਂ ਔਰ ਆਹ ਜਿਹੜਾ ਚਾਰਾ ਇਸ ਤਰ੍ਹਾਂ ਪਾਉਣਾ, ਇਹ ਥੋੜ੍ਹਾ ਜਿਹਾ ਤੋਂ ਗੁਰੇਜ਼ ਕਰੋ। ਵਾਤਾਵਰਨ ਦਾ ਵੀ ਖਿਆਲ ਰੱਖਣਾ ਔਰ ਇਸ ਇਲਾਕੇ ਦੇ ਲੋਕਾਂ ਨੂੰ ਕੋਈ ਮਾਯੂਸੀ ਨਾ ਹੋਵੇ। ਸੋ ਇਹ ਗੁਜ਼ਾਰਿਸ਼, ਸਾਡੀ ਅਪੀਲ ਨੂੰ ਸਵੀਕਾਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਸੀ। ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਲਿਓ। ਤੇ ਚਿੰਤਪੁਰਨੀ ਮੇਲਿਆਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਹਰ ਸਾਲ ਪੱਬਾਂ ਭਾਰ ਹੁੰਦਾ ਹੈ, ਪ੍ਰਬੰਧ ਸੁਰੱਖਿਆ ਦੇ ਕੀਤੇ ਜਾਂਦੇ ਨੇ, ਸੇਫਟੀ ਦੇ, ਸਫਾਈ ਦੇ ਵੀ ਪ੍ਰਬੰਧ ਕੀਤੇ ਜਾਂਦੇ ਨੇ, ਪਰ ਸਾਡਾ ਵੀ ਫਰਜ਼ ਬਣਦਾ ਕਿ ਮਾਂ ਚਿੰਤਪੁਰਨੀ ਦਰਬਾਰ ਅਸੀਂ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਜਾਣਾ, ਸੰਗਤਾਂ ਨੂੰ ਵੀ ਲੈ ਕੇ ਜਾਣਾ, ਪ੍ਰੇਰਿਤ ਵੀ ਕਰਨਾ ਉਸ ਦਰਬਾਰ ਦੇ ਵਿੱਚ ਜਾਣ ਦੇ ਲਈ, ਕਿਉਂਕਿ ਇਹ ਧਰਮ ਦਾ ਜਿਹੜਾ ਮਾਰਗ ਹੈ, ਇਹੀ ਜਿਹੜਾ ਇਨਸਾਨ ਨੂੰ ਦੇ ਅੰਦਰ ਚੰਗੀ ਸੋਚ ਉਪਜਣ ਦਾ ਜਿਹੜਾ ਸਭ ਤੋਂ ਵੱਡਾ ਪਹਿਲਾ ਉਪਰਾਲਾ ਉਹ ਧਰਮ ਦੁਆਰਾ ਹੀ ਹੁੰਦਾ। ਤੇ ਜਾਣਾ ਜ਼ਰੂਰ ਹੈ ਦਰਬਾਰ 'ਚ, ਪਰ ਖਿਆਲ ਰੱਖਣਾ ਕਿ ਮਾਂ ਚਿੰਤਪੁਰਨੀ ਦਰਬਾਰ 'ਚ ਜਾਣਾ, ਨਾਲ ਦੀ ਨਾਲ ਜਿਹੜਾ ਗਊ ਮਾਤਾ ਦਾ, ਧਰਤੀ ਮਾਤਾ ਦਾ ਜ਼ਰੂਰ ਖਿਆਲ ਰੱਖਣਾ। ਇਸ ਵਾਰੀ ਡਿਸਪੋਜ਼ੇਬਲ ਦੀ ਵਰਤੋਂ ਬੇਸ਼ੱਕ ਹਰ ਵਾਰੀ ਪ੍ਰਸ਼ਾਸਨ ਅਪੀਲ ਕਰਦਾ ਹੈ, ਲੰਗਰ ਕਮੇਟੀਆਂ ਨਾਲ ਮੀਟਿੰਗਸ ਹੁੰਦੀਆਂ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਉਹਦੇ ਲਈ ਜਿਹੜੀਆਂ ਉਹਨਾਂ ਦੇ ਵਿਚਾਰ ਵੀ ਲਏ ਜਾਂਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਜਾਂ ਕਈ ਵਾਰੀ ਲੋੜ ਵੀ ਪੈ ਜਾਂਦੀ ਹੈ। ਪਰ ਕੋਸ਼ਿਸ਼ ਕਰੋ ਡਿਸਪੋਜ਼ੇਬਲ ਵੀ ਵਰਤ ਲਓ, ਪਰ ਵਰਤੋ ਪੱਤਲ ਜਿਹੜਾ ਪੱਤੇ ਦਾ ਬਣਿਆ ਹੁੰਦਾ। ਉਹਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਉਹਦੇ ਨਾਲ ਖਾਣਾ ਵੀ ਜਿਹੜਾ ਆ ਬੜਾ ਸਵਾਦੀ ਲੱਗਦਾ। ਉਹਦੇ ਵਿੱਚ ਮੰਨਿਆ ਜਾਂਦਾ ਕਿ ਖਾਣੇ ਦੇ ਵਿੱਚ ਸਵਾਦ ਤਾਂ ਆਉਂਦਾ ਹੀ ਆਉਂਦਾ, ਨਾਲ ਖਾਣੇ ਦੇ ਤੱਤ ਨਸ਼ਟ ਨਹੀਂ ਹੁੰਦੇ। ਵੈਕਸ ਲੱਗੀ ਹੁੰਦੀ ਆ ਜਿਹੜੀ ਡਿਸਪੋਜ਼ੇਬਲ ਨੂੰ ਮੰਨ- ਦੱਸਿਆ ਜਾਂਦਾ, ਉਹ ਵੈਕਸ ਜਿਹੜੀ ਆ ਖਾਣੇ ਦੇ ਨਾਲ, ਗਰਮ ਖਾਣੇ ਦੇ ਨਾਲ ਘੁਲ ਜਾਂਦੀ ਹੈ, ਇਹ ਗਲਦਾ ਵੀ ਨਹੀਂ ਡਿਸਪੋਜ਼ੇਬਲ। ਤੁਹਾਨੂੰ ਦੱਸਿਆ ਵੀ ਇਹਨਾਂ ਖੱਡਾਂ ਦੇ ਵਿੱਚ, ਇੱਧਰੋਂ ਵੀ ਦਿਖਾਇਓ ਕਿਰਪਾਲ ਜੀ, ਟਨਾਂ ਦੇ ਟਨ ਪਲਾਸਟਿਕ ਜਿਹੜਾ ਉਹ ਹੋਰ ਇਕੱਠਾ ਹੋਈ ਜਾ ਰਿਹਾ, ਹੋਰ ਸੁੱਟਿਆ ਜਾ ਰਿਹਾ। ਔਰ ਜਿੰਨੇ ਵੀ ਚਿਪਸ, ਕੁਲਫੀਆਂ, ਟੌਫੀਆਂ, ਕੈਂਡੀਆਂ, ਲੋਲੀਪੌਪ, ਦੁੱਧ, ਲੱਸੀ, ਹੋਰ ਅਨੇਕਾਂ ਪ੍ਰਕਾਰ ਦੇ ਲੰਗਰ ਜਿਹੜੇ ਆ ਲੱਗਦੇ ਨੇ, ਲੱਗਣੇ ਵੀ ਚਾਹੀਦੇ ਨੇ। ਸੰਗਤਾਂ ਦੇ ਲਈ ਹਰੇਕ ਸ਼ੈ ਜਿਹੜੀ ਹੋਣੀ ਚਾਹੀਦੀ ਆ, ਪਰ ਉਹਦੇ ਨਾਲ ਪਲਾਸਟਿਕ ਦਾ ਜਿਹੜਾ ਵੇਸਟ ਆ ਉਹਦਾ ਵੀ ਨਿਪਟਾਰਾ ਕਰਨ ਦੇ ਲਈ ਸਾਨੂੰ ਇਹ ਵੀ ਸੇਵਾ ਨਿਭਾਉਣੀ ਪੈਣੀ ਹੈ, ਇਹਦੇ ਲਈ ਵੀ ਸਾਨੂੰ ਅੱਗੇ ਆਉਣਾ ਪੈਣਾ। ਕੋਸ਼ਿਸ਼ ਕਰੋ ਕਿ ਪਲਾਸਟਿਕ ਦੀ ਵਰਤੋਂ ਜਿੰਨੀ ਘੱਟ ਹੋਵੇ ਤੇ ਜਿੱਥੇ ਲੋੜ ਹੈ ਕਰਨੀ ਵੀ ਪੈ ਜਾਂਦੀ ਹੈ ਮਜਬੂਰੀ 'ਚ, ਉਹ ਪਲਾਸਟਿਕ ਦਾ ਨਿਪਟਾਰਾ ਅਸੀਂ ਕਰਕੇ ਜਾਈਏ, ਉਹਨੂੰ ਸਹੀ ਜਗ੍ਹਾ 'ਤੇ ਡੰਪ ਦੇ ਵਿੱਚ ਜਾਂ ਜਿਹੜੇ ਪ੍ਰਸ਼ਾਸਨ ਵੱਲੋਂ ਸਫਾਈ ਦੇ ਪ੍ਰਬੰਧ ਕੀਤੇ ਜਾਂਦੇ ਆ ਉੱਥੇ ਪਲਾਸਟਿਕ ਵੇਸਟ ਨੂੰ ਰੱਖ ਕੇ ਜਾਈਏ। ਬਹੁਤ ਵਾਰੀ ਅਜਿਹਾ ਵੀ ਹੁੰਦਾ, ਬਹੁਤ ਫਰਕ ਪੈ ਗਿਆ, ਅਵੇਅਰਨੈਸ ਬਹੁਤ ਆ ਗਈ ਆ। ਪਿਛਲੀ ਵਾਰੀ ਬੜਾ ਫਰਕ ਪਿਆ ਸੀ, ਡਿਸਪੋਜ਼ੇਬਲ ਤੇ ਪਲਾਸਟਿਕ ਦੀ ਬਹੁਤ ਘੱਟ ਵਰਤੋਂ ਹੋਈ, ਪਰ ਫਿਰ ਵੀ ਕਿਤੇ ਨਾ ਕਿਤੇ ਹੁੰਦੀ ਹੈ ਇਹ ਵਰਤੋਂ। ਖਾਸ ਤੌਰ 'ਤੇ ਜਿਵੇਂ ਅਸੀਂ ਜ਼ਿਕਰ ਕੀਤਾ, ਲੱਸੀ, ਚਿਪਸ, ਕੈਂਡੀਆਂ, ਦੁੱਧ, ਕੁਲਫੀ, ਚਾਕਲੇਟ, ਇਸ ਤਰ੍ਹਾਂ ਦੇ ਹੋਰ ਕੋਲਡ ਡਰਿੰਕ, ਇਸ ਤਰ੍ਹਾਂ ਦੇ ਲੰਗਰ ਲੱਗਦੇ ਨੇ। ਉਹਦਾ ਜਿਹੜਾ ਸਾਰਾ ਵੇਸਟ ਉਹਦਾ ਹੁੰਦਾ ਉਹ ਇੱਥੇ ਜਿਹੜਾ ਰਹਿ ਜਾਂਦਾ। ਵੇਖੋ ਸਾਡੇ ਵੀ ਜੁੱਤੀਆਂ ਨੂੰ ਜਿਹੜਾ ਗੋਹਾ ਵੀ ਲੱਗੀ ਜਾ ਰਿਹਾ ਔਰ ਇਹ ਬਹੁਤ ਜਗ੍ਹਾ 'ਤੇ ਇਸ ਤਰ੍ਹਾਂ ਦਾ ਮੰਜ਼ਰ ਨਜ਼ਰ ਆ ਰਿਹਾ ਅੱਜ ਕੱਲ੍ਹ, ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ। ਤੇ ਇੱਕ ਦੂਸਰਾ ਜਾਨਵਰ ਦੇਖੋ ਕਿੰਨੇ ਪਿਆਰੇ ਪਿਆਰੇ ਹੈਗੇ ਆ। ਕਈ ਵਾਰੀ ਅਸੀਂ ਜਿਹੜੇ ਦੂਰੋਂ ਲੋਕ ਆਉਂਦੇ ਨੇ, ਚਾਅ ਵੀ ਹੁੰਦਾ, ਇੱਕ ਉਮੰਗ ਹੁੰਦੀ ਆ, ਉਤਸ਼ਾਹ ਹੁੰਦਾ, ਤੇ ਕਈ ਵਾਰੀ ਅਸੀਂ ਜਾਨਵਰਾਂ ਦੇ ਜ਼ਿਆਦਾ ਨੇੜੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਵੀ ਨਹੀਂ ਜਾਣਾ ਚਾਹੀਦਾ। ਤੇ ਹੁਸ਼ਿਆਰਪੁਰ ਵਾਲੇ ਜਿਹੜੇ ਆ ਉਹ ਜੀ ਆਇਆਂ ਆਖਣ ਦੇ ਲਈ ਤਿਆਰ ਬਰ ਤਿਆਰ ਨੇ ਮੇਲੇ ਦੇ ਵਿੱਚ। ਤੇ ਨਾਲ ਦੀ ਨਾਲ ਡੀਜੇ ਜਿਹੜਾ ਹੈਗਾ, ਡੀਜੇ ਦੀ ਕੋਸ਼ਿਸ਼ ਕਰਿਓ ਕਿ ਜਿੰਨਾ ਘੱਟ ਹੋਵੇ ਡੀਜੇ ਵਜਾਇਆ ਜਾਵੇ, ਡੀਜੇ ਲਗਾਇਆ ਹੀ ਨਾ ਜਾਵੇ, ਸਾਊਂਡ ਲਗਾਈ ਨਾ ਜਾਵੇ, ਕਿਉਂਕਿ ਇੱਕ ਦੂਸਰੇ ਦੀ ਗੱਲ ਸੁਣ ਜਾਂਦੀ ਆ। ਬਹੁਤ ਸਾਰੇ ਮਾਮਲੇ ਆਪਾਂ ਦੇਖੇ ਅਤੀਤ ਦੇ ਵਿੱਚ ਕਿ ਧਾਰਮਿਕ ਝਾਕੀਆਂ ਦੌਰਾਨ ਜਾਂ ਵਿਆਹ ਸ਼ਾਦੀਆਂ ਦੇ ਉੱਤੇ ਜਿਹੜਾ ਉਹ ਸਿਹਤ ਵਿਗੜੀ ਤੇ ਉਸ ਤੋਂ ਬਾਅਦ ਇਨਸਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਕੋਈ ਨਾ ਕੋਈ। ਤੇ ਉਹ ਕੰਮ ਵੀ ਅਸੀਂ ਗੁਰੇਜ਼ ਕਰੀਏ। ਪ੍ਰਸ਼ਾਸਨ ਵੀ ਹਰ ਵਾਰੀ ਅਪੀਲ ਕਰਦਾ, ਸਾਡੀ ਵੀ ਅਪੀਲ ਹੈ, ਬਹੁਤ ਲੋਕਾਂ ਦੀ ਅਪੀਲ ਹੈ। ਵੀਡੀਓ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਤੇ। ਚਿੰਤਪੁਰਨੀ ਮੇਲਿਆਂ ਦੀ ਸ਼ੁਰੂਆਤ ਬਸ ਚੰਦ ਕੁ ਦਿਨਾਂ 'ਚ ਹੋ ਜਾਣੀ ਆ। ਅਪਡੇਟ ਜਿਹੜਾ ਇਹੀ ਹੈ ਕਿ ਮੌਸਮ ਵੀ ਬਹੁਤ ਸੁਹਾਵਣਾ ਹੈ, ਵਿੱਚ ਵਿਚਾਲੇ ਗਰਮੀ ਹੁਮਸ ਵੀ ਹੈ ਤੇ ਵਿੱਚ ਵਿਚਾਲੇ ਬੱਦਲਵਾਈ ਵੀ ਹੈ, ਦਰਮਿਆਨਾ ਜਿਹਾ ਮੌਸਮ ਹੈ ਤੇ ਸੜਕ ਵੀ ਬਿਲਕੁਲ ਠੀਕ ਹੈ। ਤੇ ਤੁਹਾਡੇ ਲਈ ਜਿਹੜੇ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ, ਚਾਹੇ ਉਹ ਸੇਫਟੀ ਦੇ ਹੋਣ, ਚਾਹੇ ਉਹ ਸੁਰੱਖਿਆ ਦੇ ਹੋਣ, ਚਾਹੇ ਉਹ ਮੈਡੀਕਲ ਨਾਲ ਰਿਲੇਟਡ ਹੋਣ, ਉਹ ਅਗਾਊਂ ਪ੍ਰਬੰਧ ਜਿਹੜੇ ਕਰ ਲਏ ਜਾਂਦੇ ਨੇ। ਪ੍ਰਸ਼ਾਸਨ ਦਾ ਸਹਿਯੋਗ ਕਰਨਾ, ਹੈਲਪਲਾਈਨ ਨੰਬਰ ਪ੍ਰਸ਼ਾਸਨ ਵੱਲੋਂ ਜਾਰੀ ਕਰ ਦਿੱਤੇ ਜਾਂਦੇ ਨੇ। ਜਿਨ੍ਹਾਂ ਨੇ ਦੂਰੋਂ ਆਉਣਾ, ਹੁਸ਼ਿਆਰਪੁਰ ਐਡਮਿਨਿਸਟ੍ਰੇਸ਼ਨ ਦੇ ਅਲੱਗ-ਅਲੱਗ ਪੇਜਿਸ ਜਿਹੜੇ ਆ ਅੱਜ ਕੱਲ੍ਹ ਸਾਰਿਆਂ ਨੂੰ ਪਤਾ, ਸਰਚ ਕਰਕੇ ਤੁਸੀਂ ਉਹਨੂੰ ਲਾਈਕ ਫੋਲੋ ਕਰ ਲੈਣਾ, ਉੱਥੋਂ ਤੁਹਾਨੂੰ ਤਮਾਮ ਜਾਣਕਾਰੀਆਂ, ਤਮਾਮ ਅਪਡੇਟ ਉੱਥੋਂ ਵੀ ਮਿਲਦੇ ਰਹਿਣਗੇ, ਮੀਡੀਆ ਰਾਹੀਂ ਵੀ ਮਿਲਦੇ ਰਹਿਣਗੇ। ਤੇ ਅਸੀਂ ਵੀ ਕੋਸ਼ਿਸ਼ ਕਰਦੇ ਰਵਾਂਗੇ ਕਿ ਆਪਣੇ ਪੇਜਿਸ ਦੇ ਜ਼ਰੀਏ ਵੀ ਤੁਹਾਡੇ ਤੱਕ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਤੇ ਇਸ ਤਰ੍ਹਾਂ ਦੇ ਨਾਲ ਜਗ੍ਹਾ ਜਗ੍ਹਾ ਤੇ ਇਹ ਇਹਨਾਂ ਨੂੰ ਆਪਾਂ ਆਹ ਵਾਲਾ ਤਸਵੀਰ ਨਾ ਬਣਨ ਦਈਏ, ਪਿੱਛੇ ਗੋਹਾ ਹੀ ਗੋਹਾ ਤੇ ਜਾਨਵਰਾਂ ਦਾ ਜਿਹੜਾ ਪਿਸ਼ਾਬ ਹੀ ਪਿਸ਼ਾਬ, ਮੱਖੀਆਂ ਤੇ ਬਦਬੂ ਵਾਲਾ ਮੰਜ਼ਰ। ਅੱਜ ਤੋਂ ਤਿੰਨ ਸਾਲ ਪਹਿਲਾਂ ਇੱਦਾਂ ਦਾ ਬਿਲਕੁਲ ਵੀ ਨਜ਼ਾਰਾ ਨਹੀਂ ਸੀ, ਪਰ ਹੁਣ ਇਹ ਜਿਹੜਾ ਬਹੁਤ ਵੀਰ ਭਰਾ ਕਹਿਣਗੇ ਕਿ ਯਾਰ ਜੰਗਲ ਹੈਗਾ ਤੇ ਹੋਰ ਇੱਥੇ ਕੀ ਹੋਣਾ ਤੇ ਕੀ ਨਹੀਂ ਹੋਣਾ, ਪਰ ਕਈ ਚੀਜ਼ਾਂ ਹੈਗੀਆਂ। ਜਾਨਵਰਾਂ ਦਾ ਵੀ ਨੁਕਸਾਨ ਹੋ ਰਿਹਾ, ਪਲਾਸਟਿਕ ਵੀ ਖਾ ਰਹੇ ਆ ਜਦੋਂ ਚਾਰੇ 'ਚ ਮਿਕਸ ਹੋ ਜਾਂਦਾ ਜਾਂ ਕੋਈ ਦਾਲ ਜਾਂ ਮਿਠਾਈ ਕੋਈ ਸੁੱਟ ਜਾਂਦਾ ਤੇ ਨਾਲ ਮਿੱਟੀ 'ਚ ਮਿਕਸ ਹੋਇਆ ਚਾਰਾ ਜਿਹੜਾ ਖਾ ਰਹੇ ਨੇ, ਤੇ ਨਾਲ ਉਹ ਇੱਥੇ ਹੀ ਰਹਿਣ ਲੱਗ ਗਏ, ਸੜਕ ਦੇ ਉੱਤੇ ਹੀ ਇਹਨਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ, ਜਿਹਦੇ ਨਾਲ ਮਨੁੱਖੀ ਜੀਵਨ ਵੀ ਜਿਹੜਾ ਆ ਉਹ ਵਾਹਨਾਂ ਦਾ ਵੀ ਨੁਕਸਾਨ ਹੁੰਦਾ, ਲੋਕਾਂ ਦਾ ਵੀ ਨੁਕਸਾਨ ਹੁੰਦਾ, ਸੱਟਾਂ ਚੋਟਾਂ ਲੱਗਦੀਆਂ ਨੇ। ਵੀਡੀਓ ਲੰਬੀ ਹੋ ਗਈ, ਉਹਦੇ ਲਈ ਗੁਸਤਾਖੀ ਮਾਫ। ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੰਟੂ ਦੇ ਨਾਲ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ।
ਚੈਨਲ ਨੂੰ ਲਾਈਕ ਫੋਲੋ ਕਰਨਾ ਬਿਲਕੁਲ ਨਾ ਭੁੱਲਿਓ। ਤੇ ਕਈ ਵਾਰੀ ਬੋਲਣ ਦੇ ਵਿੱਚ ਜਾਂ ਵੀਡੀਓਗ੍ਰਾਫੀ 'ਚ ਪਿੱਛੋਂ ਲੋਕ ਲੰਘਦੇ ਨੇ, ਕੋਈ ਹਾਈ ਹੈਲੋ ਕਰ ਜਾਂਦਾ, ਕੋਈ ਇਸ਼ਾਰਾ ਕਰ ਜਾਂਦਾ, ਜਾਂ ਸਾਡੇ ਕੋਲ ਬੋਲਣ 'ਚ ਕਦੇ ਜ਼ੁਬਾਨ ਜਿਹੜੀ ਫਿਸਲ ਜਾਂਦੀ ਹੈ। ਹਮੇਸ਼ਾ ਹੀ ਅਸੀਂ ਕਹਿੰਦੇ ਹੁੰਦੇ ਆ ਕਿ ਗਲਤੀ ਨੂੰ ਨਜ਼ਰਅੰਦਾਜ਼ ਕਰ ਗਲਤੀਆਂ ਨੂੰ ਕਰ ਦਿਆ ਕਰੋ ਨਜ਼ਰਅੰਦਾਜ਼। ਜਿਹੜੀ ਕੰਮ ਦੀ ਗੱਲ ਹੈ ਕੋਈ, ਉਹਨੂੰ ਤੁਸੀਂ ਸੁਣ ਲਿਆ ਕਰੋ, ਸਮਝ ਲਿਆ ਕਰੋ ਤੇ ਆਪਣੇ ਕੋਲ ਰੱਖ ਲਿਆ ਕਰੋ। ਗਲਤੀਆਂ ਨੂੰ ਕਿਨਾਰੇ ਕਰ ਦਿਆ ਕਰੋ, ਇਨਸਾਨ ਗਲਤੀਆਂ ਦਾ ਪੁਤਲਾ। ਜਲਦੀ ਮਿਲਦੇ ਹਾਂ ਨਵੀਂ ਗੱਲਬਾਤ ਦੇ ਨਾਲ। ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਵੀਡੀਓ ਦੇਖ ਰਹੇ ਸੀ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।